ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ 59,000, ਯਾਨੀ ਕਿ 69,000 ਟੀਚਰਾਂ ਦੀ ਭਰਤੀ ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਾਫੀ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਇੱਕ ਬੜਾ ਵੱਡਾ ਵਿਵਾਦ ਚੱਲ ਰਿਹਾ ਸੀ, ਐਸਸੀ, ਬੀਸੀ, ਓਬੀਸੀ ਅਤੇ ਜਨਰਲ ਰਿਜ਼ਰਵੇਸ਼ਨ ਨੂੰ ਲੈ ਕੇ। ਇਸ ਦਾ ਖੁਲਾਸਾ ਅੱਜ ਕਰ ਦਿੱਤਾ ਹੈ Highcourt ਨੇ। ਦੱਸ ਦਈਏ ਕਿ ਇਲਾਹਾਬਾਦ ਦੀ Highcourt ਨੇ ਇੱਕ ਵੱਡਾ ਫੈਸਲਾ ਲੈ ਲਿਆ ਹੈ। 59,000 ਅਧਿਆਪਕਾਂ ਦੀ ਭਰਤੀ ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 2020 ਦੇ ਵਿੱਚ ਇਹ ਭਰਤੀ ਹੋਈ ਸੀ ATRE ਦੇ ਤਹਿਤ, ਜਿਹੜੇ ਸਹਾਇਕ ਟੀਚਰ ਰੱਖੇ ਗਏ ਸੀ। ਉਹਨਾਂ ਦਿਨਾਂ ਤੋਂ ਇਹ ਲਗਾਤਾਰ ਮਾਮਲਾ ਜਿਹੜਾ ਹੈ ਸਿਆਸਤ ਫੜਦਾ ਆ ਰਿਹਾ ਹੈ। ਕਈ ਅਧਿਆਪਕ ਸੀ, ਕਈ ਸਰਕਾਰੀ ਕਰਮਚਾਰੀ ਸੀ, ਕਈ ਸਹਾਇਕ ਟੀਚਰ ਸੀ, ਜਿਨ੍ਹਾਂ ਨੇ ਵਾਰ-ਵਾਰ ਇਲਾਹਾਬਾਦ ਦੀ Highcourt ਨੂੰ ਜਿਹੜੀ ਚੁਣੌਤੀ ਦਿੱਤੀ, ਯਾਨੀ ਕਿ ਚੁਣੌਤੀ ਦੇਣ ਦੇ ਬਾਵਜੂਦ ਜਿਹੜਾ ਮਾਮਲਾ ਕੱਲ੍ਹ ਪੂਰੀ ਤਰ੍ਹਾਂ ਜ਼ੋਰ ਫੜ ਗਿਆ। ਆਖਰਕਾਰ ਇਲਾਹਾਬਾਦ ਦੇ ਜਸਟਿਸ ਨੂੰ ਇਹ ਫੈਸਲਾ ਲੈਣਾ ਪਿਆ ਕਿ 59,000 ਜਿਹੜੇ ਅਧਿਆਪਕ ਨੇ, ਜਿਹੜੇ ਸਹਾਇਕ ਟੀਚਰ ਨੇ ATRE ਸੰਸਥਾ ਦੇ ਨਾਲ, ਉਹਨਾਂ ਦੀ ਭਰਤੀ ਨੂੰ ਬਿਲਕੁਲ ਖਾਰਜ ਕਰ ਦਿੱਤਾ ਗਿਆ ਹੈ। ਹੁਣ ਕੀ ਹੋਵੇਗਾ? ਜਸਟਿਸ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ, ਐਸਸੀ, ਬੀਸੀ, ਓਬੀਸੀ, ਜਨਰਲ ਅਤੇ ਰਿਜ਼ਰਵੇਸ਼ਨ ਕੈਟਾਗਰੀ ਦੇ ਵਿੱਚ ਬੜੇ ਵੱਡੇ ਪੈਮਾਨੇ ਤੇ ਘਪਲਾ ਹੋਇਆ ਹੈ 2020 ਦੇ ਵਿੱਚ। ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਕਹਿੰਦੀ ਰਹਿੰਦੀ ਹੈ ਕਿ ਅਸੀਂ ਦੇਸ਼ ਦੇ ਹਿੱਤਾਂ ਦੇ ਕੰਮ ਕਰਦੇ ਹਾਂ, ਅਸੀਂ ਨੌਜਵਾਨਾਂ ਦੇ ਹਿੱਤਾਂ ਦੇ ਲਈ ਕੰਮ ਕਰਦੇ ਹਾਂ, ਅਸੀਂ ਭਾਰਤ ਦੇ ਵਿੱਚੋਂ ਬੇਰੁਜ਼ਗਾਰੀ ਕਰ ਦਿਆਂਗੇ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਮੇਂ ਹੀ ਬੜਾ ਵੱਡਾ ਘੁਟਾਲਾ ਹੋਇਆ ਹੈ ATRE ਅਧਿਆਪਕਾਂ ਦੀ ਭਰਤੀ ਨੂੰ ਲੈ ਕੇ, ਜਿੱਥੇ ਅੱਜ ਇੱਕ ਵੱਡਾ ਫੈਸਲਾ ਸੁਣਾ ਦਿੱਤਾ ਹੈ ਯੂਪੀ ਦੀ Highcourt ਦੀ ਅਦਾਲਤ ਨੇ। 59,000 ਦੀ ਭਰਤੀ ਨੂੰ ਲੈ ਕੇ 59,000 ਅਧਿਆਪਕਾਂ ਦੀ ਭਰਤੀ ਨੂੰ ਰੱਦ ਕਰ ਦਿੱਤਾ ਹੈ। ਐਸਸੀ, ਬੀਸੀ, ਓਬੀਸੀ ਰਿਜ਼ਰਵੇਸ਼ਨ ਦੇ ਵਿੱਚ ਬੜਾ ਵੱਡਾ ਘਪਲਾ ਹੋਇਆ ਸੀ, ਕਿਉਂਕਿ ਮੌਜੂਦਾ ਅਧਿਆਪਕਾਂ ਨੇ ਜਿਹੜੇ ਐਜ਼ ਏ ਸਹਾਇਕ teacher, as a helper teacher ਕੰਮ ਕਰਦੇ ਸੀ, ਉਹਨਾਂ ਨੇ ਵਾਰ-ਵਾਰ ਚੁਣੌਤੀ ਦਿੱਤੀ Highcourt ਨੂੰ। Highcourt ਨੇ ਉਹਨਾਂ ਦੀ ਚੁਣੌਤੀ ਨੂੰ ਕਈ ਵਾਰ ਸਵੀਕਾਰ ਕੀਤਾ, ਕਈ ਵਾਰ ਨਕਾਰਿਆ, ਲੇਕਿਨ ਅੱਜ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ ਹੈ। ਇਹ ਘੁਟਾਲਾ ਹੋਇਆ ਹੈ ਭਾਰਤੀ ਜਨਤਾ ਪਾਰਟੀ ਅਤੇ ਸੀਐਮ ਯੋਗੀ ਦੀ ਸਰਕਾਰ ਦੇ ਵਿੱਚ, ਜਿਹੜਾ ਹਮੇਸ਼ਾ ਹੀ ਇਮਾਨਦਾਰੀ, ਅਤੇ ਬੇਦਾਗ, ਬਿਨਾਂ ਭ੍ਰਿਸ਼ਟਾਚਾਰੀ ਦਾ ਢੰਡੋਰਾ ਪਿੱਟਦੇ ਰਹਿੰਦੇ ਨੇ ਪੂਰੇ ਭਾਰਤ ਦੇ ਵਿੱਚ। ਲੇਕਿਨ ਅੱਜ ਉਹ ਢੰਡੋਰਾ ਇਮਾਨਦਾਰੀ ਵਾਲਾ, ਭ੍ਰਿਸ਼ਟਾਚਾਰ ਵਾਲਾ ਬਿਲਕੁਲ ਫੇਲ ਹੋ ਗਿਆ, ਜਦੋਂ ਇਲਾਹਾਬਾਦ ਦੀ ਕੋਰਟ ਨੇ ਝਟਕਾ ਦੇ ਦਿੱਤਾ ਯੂਪੀ ਦੀ ਸਰਕਾਰ ਨੂੰ। 59,000 ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਆ ਗਿਆ ਵੱਡਾ ਬਿਆਨ ਅਤੇ 59,000 ਅਧਿਆਪਕ ਸੀ ਜਿਹੜੇ, ਉਹਨਾਂ ਦੀ ਭਰਤੀ ਨੂੰ ਰੱਦ ਕਰ ਦਿੱਤਾ ਹੈ ਅਤੇ ਫਿਰ ਉਹਨਾਂ 59,000 ਦੀ ਭਰਤੀ ਜਿਹੜੀ ਹੈ ਦੁਬਾਰਾ ਕੀਤੀ ਜਾਵੇਗੀ, ਦੁਬਾਰਾ ਪੇਪਰ ਲਿਆ ਜਾਵੇਗਾ ਲਿਖਤੀ, ਦੁਬਾਰਾ ਇੰਟਰਵਿਊ ਹੋਵੇਗੀ। ਐਸਸੀ, OBC ਜਿਹੜੇ ਕੋਟੇ ਉਹਨਾਂ ਨੂੰ ਮਿਲਦੇ ਨੇ, ਜਿਹੜੇ ਉਹ ਰਾਖਵਾਂਕਰਨ ਹੁੰਦਾ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਕੋਟੇ ਦਿੱਤੇ ਜਾਣਗੇ। ਇਹ ਇਲਾਹਾਬਾਦ ਦੀ ਅਦਾਲਤ ਨੇ ਅੱਜ ਸਪਸ਼ਟ ਕਰ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਅਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ। ਦੂਸਰੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ ਹੈ 59,000 ਜਿਹੜੇ ਅਧਿਆਪਕ ਸੀ, ਕਿਉਂਕਿ ਉਹਨਾਂ ਦੇ ਵਿੱਚੋਂ ਅੱਧੇ ਅਧਿਆਪਕ ਅਜਿਹੇ ਸੀ ਜਿਨ੍ਹਾਂ ਨੇ ਪੈਸੇ ਦੇ ਕੇ, ਰਿਸ਼ਵਤ ਦੇ ਕੇ ਜਿਹੜੀਆਂ ਨੇ ਆਪਣੀਆਂ ਸੇਵਾਵਾਂ ਲਈਆਂ। ਇਸ ਦਾ ਖੁਲਾਸਾ ਅੱਜ ਇਲਾਹਾਬਾਦ ਨੇ ਕਰ ਦਿੱਤਾ ਹੈ, ਭਰਤੀ ਰੱਦ ਕਰ ਦਿੱਤੀ ਹੈ। ਫਿਰ ਉਹਨਾਂ 59,000 ਜਿਹੜੇ ਅਧਿਆਪਕ ਨੇ, ਉਹਨਾਂ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ, ਪੇਪਰ ਲਿਆ ਜਾਵੇਗਾ, ਇੰਟਰਵਿਊ ਹੋਵੇਗੀ, ਉਸ ਤੋਂ ਬਾਅਦ ਉਹਨਾਂ ਨੂੰ ਆਫਰ ਲੈਟਰ ਦੇ ਕੇ ਪੱਕੇ ਤੌਰ ਤੇ ਯੂਪੀ ਸਰਕਾਰ ਦੇ ਵਿੱਚ ਭਰਤੀ ਕੀਤਾ ਜਾਵੇਗਾ। ਧੰਨਵਾਦ।